ਪਨ ਆਹਲੂਵਾਲੀਆ ਜੀ ADCP 1, mister Surinder ACP, Manjeet ਸਾਡੇ SHO gate Hakima ਤੇ ਅਮੋਲਕ CIA 1 ਦੀ ਜਿਹੜੇ ਇੰਚਾਰਜ ਨੇ ਇੰਸਪੈਕਟਰ ਸਾਹਿਬ, ਇਹਨਾਂ ਸਾਰਿਆਂ ਵੱਲੋਂ ਬਹੁਤ ਜ਼ਿਆਦਾ ਮਿਹਨਤ ਕੀਤੀ ਗਈ, ਕਿਉਂਕਿ ਪਹਿਲਾਂ ਤਾਂ ਇਹਦੇ 'ਚ ਮੋਟਿਵ ਨਹੀਂ ਕਲੀਅਰ ਹੋ ਰਿਹਾ ਸੀਗਾ। ਘਰਦਿਆਂ ਨੂੰ ਵੀ ਕਾਫੀ ਸ਼ੱਕ ਸੀ ਕਿ ਕਿਸੇ ਬੰਦੇ ਨਾਲ ਉਹਨਾਂ ਦਾ ਕੋਰਟ ਕਾਰਟ 'ਚ ਕੋਈ ਮੈਟਰ ਚੱਲ ਰਿਹਾ ਸੀ ਵੀ ਉਹਨਾਂ ਨੇ ਸ਼ਾਇਦ ਇਹ ਕੰਮ ਕਰਵਾ ਦਿੱਤਾ। ਬਟ ਇਹਨੂੰ ਬੜਾ ਬਰੀਕੀ ਨਾਲ ਟੈਕਨੀਕਲੀ ਔਰ ਸਾਇੰਟੀਫਿਕਲੀ ਔਰ ਜਿਹੜੀ ਅਸਲੀ policing professional way of investigation, ਉਹਦੇ 'ਚ ਇਹਨੂੰ ਅਸੀਂ ਇਨਵੈਸਟੀਗੇਟ ਕੀਤਾ। ਪਨ ਆਹਲੂਵਾਲੀਆ ਜੀ ADCP 1, mister Surinder ACP, Manjeet ਸਾਡੇ SHO gate Hakima ਤੇ ਅਮੋਲਕ CIA 1 ਦੀ ਜਿਹੜੇ ਇੰਚਾਰਜ ਨੇ ਇੰਸਪੈਕਟਰ ਸਾਹਿਬ, ਇਹਨਾਂ ਸਾਰਿਆਂ ਵੱਲੋਂ ਬਹੁਤ ਜ਼ਿਆਦਾ ਮਿਹਨਤ ਕੀਤੀ ਗਈ, ਕਿਉਂਕਿ ਪਹਿਲਾਂ ਤਾਂ ਇਹਦੇ 'ਚ ਮੋਟਿਵ ਨਹੀਂ ਕਲੀਅਰ ਹੋ ਰਿਹਾ ਸੀਗਾ। ਘਰਦਿਆਂ ਨੂੰ ਵੀ ਕਾਫੀ ਸ਼ੱਕ ਸੀ ਕਿ ਕਿਸੇ ਬੰਦੇ ਨਾਲ ਉਹਨਾਂ ਦਾ ਕੋਰਟ ਕਾਰਟ 'ਚ ਕੋਈ ਮੈਟਰ ਚੱਲ ਰਿਹਾ ਸੀ ਵੀ ਉਹਨਾਂ ਨੇ ਸ਼ਾਇਦ ਇਹ ਕੰਮ ਕਰਵਾ ਦਿੱਤਾ। ਬਟ ਇਹਨੂੰ ਬੜਾ ਬਰੀਕੀ ਨਾਲ ਟੈਕਨੀਕਲੀ ਔਰ ਸਾਇੰਟੀਫਿਕਲੀ ਔਰ ਜਿਹੜੀ ਅਸਲੀ policing professional way of investigation, ਉਹਦੇ 'ਚ ਇਹਨੂੰ ਅਸੀਂ ਇਨਵੈਸਟੀਗੇਟ ਕੀਤਾ। ਉਹਦੇ 'ਚ ਤਿੰਨ ਬੰਦੇ ਗ੍ਰਿਫਤਾਰ ਕੀਤੇ ਗਏ ਜਿਨ੍ਹਾਂ ਨੇ ਐਕਚੁਅਲੀ ਮਰਡਰ ਕੀਤਾ। ਉਹਦੇ 'ਚ ਮੇਨ ਹੈਗਾ ਪ੍ਰਿੰਸ ਏਲੀਅਸ ਬਾਕਸਰ, ਇਹ ਛੇਹਰਟੇ ਦਾ ਰਹਿਣ ਵਾਲਾ, 19 ਕੁ ਸਾਲ ਇਹਦੀ ਉਮਰ ਹੈ, 11ਵੀਂ ਪਾਸ ਹੈ। ਦੂਜਾ ਹੈਗਾ ਦੀਪਕ ਪ੍ਰਤਾਪ ਉਰਫ ਭੋਲੂ, ਇਹ ਵੀ ਹਰਗੋਬਿੰਦ ਐਵਨਿਊ ਛੇਹਰਟੇ ਦਾ ਰਹਿਣ ਵਾਲਾ ਹੈ, ਤਕਰੀਬਨ 18 ਸਾਲ ਦਾ ਹੈਗਾ ਇਹ। ਔਰ ਤੀਸਰਾ ਹੈਗਾ ਦਾਨਿਸ਼ ਏਲੀਅਸ ਗੁੱਗੂ, ਇਹ ਕੋਟ ਖਾਲਸਾ AMRITSAR ਦਾ ਹੈ ਰਹਿਣ ਵਾਲਾ, ਇਹਦੀ ਉਮਰ ਵੀ ਤਕਰੀਬਨ 18 ਸਾਲ ਤੋਂ ਉੱਪਰ ਹੈ। ਮੇਨ ਗੱਲ ਇਹ ਆਈ ਹੈ ਮੋਟਿਵ ਜਿਹੜੀ ਨਿਕਲ ਕੇ ਕਿ ਭੋਲੂ ਜਿਹੜਾ ਲੜਕਾ ਹੈਗਾ ਦੀਪਕ ਪ੍ਰਤਾਪ, ਇਹਨਾਂ ਦੇ ਪਰਿਵਾਰ ਨਾਲ ਪੁਰਾਣਾ, ਯਸ਼ਪਾਲ ਦੇ ਪਰਿਵਾਰ ਨਾਲ ਰੰਜਿਸ਼ ਸੀਗੀ, ਉਦੋਂ ਇਹਦੇ ਦਾਦਾ ਦਾਦੀ ਨੂੰ ਵੀ ਅੰਦਰ ਕਰਾਇਆ ਸੀ। ਉਸ ਤੋਂ ਇਲਾਵਾ ਇਹਦੇ ਜਿਹੜਾ ਮੇਨ ਐਂਗਲ ਆਇਆ ਕਿ ਜਿਹੜਾ ਦੀਪਕ ਪ੍ਰਤਾਪ ਭੋਲੂ ਹੈ, ਇਹਨੂੰ ਡਾਊਟ ਸੀਗਾ ਕਿ ਮੇਰੇ ਮਦਰ ਜਿਹੜੇ ਹੈਗੇ ਆ ਉਹਨਾਂ ਦੇ ਬਾਰੇ ਗਲਤ ਇਹਦੀ ਇੰਟੈਂਸ਼ਨ ਹੈਗੀ ਹੈ ਯਸ਼ਪਾਲ ਮਰਨ ਵਾਲੇ ਦੀ, ਔਰ ਉਹ ਉਸ ਮੁਤਾਬਕ ਉਹਨੂੰ ਲੱਗਦਾ ਸੀ ਕਿ ਕਿਉਂਕਿ ਉਹਦੇ ਫਾਦਰ ਜੇਲ੍ਹ 'ਚ ਨੇ ਤੇ ਉਹ ਕੋਈ ਇਹੋ ਜਿਹਾ ਉਹਨੂੰ ਲੱਗਿਆ ਕਿ ਰਿਲੇਸ਼ਨਸ਼ਿਪ ਨਾ ਡਿਵੈਲਪ ਹੋ ਜੇ ਜਾਂ ਹੋ ਗਿਆ ਹੋਵੇ, ਤੇ ਯਸ਼ਪਾਲ ਦੀ ਜਿਹੜੀਆਂ ਹਰਕਤਾਂ ਸੀਗੀਆਂ ਉਹ ਤੋਂ ਇਹਨੂੰ ਕਾਫੀ ਗੁੱਸਾ ਸੀਗਾ ਯੰਗਸਟਰ ਨੂੰ, ਤਾਂ ਉਹਨੇ ਇਸ ਗੁੱਸੇ ਨਾਲ, ਇਸ ਇੰਟੈਂਸ਼ਨ ਨਾਲ ਇਹ ਬੰਦੇ ਤਿਆਰ ਕੀਤੇ ਜਿਹੜੇ ਦੀਪਕ ਪ੍ਰਿੰਸ ਬਾਕਸਰ ਵਗੈਰਾ ਹੈਗੇ ਤੇ ਦਾਨਿਸ਼ ਗੁੱਗੂ, ਜੋ ਇਹਦੇ ਪੁਰਾਣੇ ਵਾਕਫ ਸੀਗੇ। ਔਰ ਇਹਨਾਂ ਨਾਲ ਪਹਿਲਾਂ 2 ਲੱਖ ਦੇ ਰੁਪਏ ਵਿੱਚ ਗੱਲ ਹੋਈ ਸੁਪਾਰੀ ਕਿਲਿੰਗ ਦੀ, ਫਿਰ ਅਲਟੀਮੇਟਲੀ 1 ਲੱਖ ਰੁਪਇਆ ਦਿੱਤਾ ਗਿਆ।
ਤੇ ਇਹਨਾਂ ਨੇ ਉਸ ਦਿਨ ਜਾ ਕੇ ਉਹਨੂੰ, ਯਸ਼ਪਾਲ ਉਹਨਾਂ ਨੂੰ ਗੋਲੀਆਂ ਮਾਰੀਆਂ ਤੇ ਉਹਨਾਂ ਦੀ ਮੌਤ ਹੋ ਗਈ। ਉਸ ਤੋਂ ਬਾਅਦ ਇਹ ਕਿਉਂਕਿ ਬਲਾਈਂਡ ਕੇਸ ਸੀ ਬਿਲਕੁਲ, ਸਾਡੀਆਂ ਟੀਮਾਂ ਇਹਨਾਂ ਨੂੰ ਫੋਲੋ ਕਰਦੀਆਂ ਨੇ, ਛੋਟੀ ਛੋਟੀ ਲੀਡ ਜਿੱਥੋਂ ਵੀ ਸਾਨੂੰ ਮਿਲਦੀਆਂ ਰਹੀਆਂ। ਘਰੋਂ ਇਹ ਸਾਰੇ ਭੱਜੇ ਹੋਏ ਸੀਗੇ, ਸਾਨੂੰ ਪਹਿਲਾਂ ਕਲੀਅਰ ਵੀ ਨਹੀਂ ਸੀਗਾ ਕਿ ਕੌਣ ਕੌਣ ਬੰਦੇ, ਕਿਵੇਂ ਕਿਵੇਂ, ਕੀ ਕੀ ਰੋਲ ਹੈ ਔਰ ਕੀ ਮੋਟਿਵ ਹੈ। ਮੇਨ ਮੋਟਿਵ ਦੀ ਜਿਹੜਾ ਇਸ਼ੂ ਸੀਗਾ ਇਸ ਇਨਵੈਸਟੀਗੇਸ਼ਨ ਦੇ ਵਿੱਚ। ਤੋ ਰਾਜਸਥਾਨ ਦੇ ਵਿੱਚ ਚਾਹੇ ਉਹ ਜੈਪੁਰ ਹੈ, ਚਾਹੇ ਉਹ ਅਜਮੇਰ ਹੈ, ਚਾਹੇ ਪੁਸ਼ਕਰ ਹੈ, ਉੱਤਰਾਖੰਡ ਹੈ, ਹਰਿਦੁਆਰ ਹੈ, ਦਿੱਲੀ ਹੈ, ਉੱਥੇ ਬਹੁਤ ਸਾਰੀਆਂ ਟੀਮ ਸਾਡੀਆਂ ਜਿਹੜੀਆਂ ਉਹ ਰੇਡ ਕਰਦੀਆਂ ਰਹੀਆਂ, ਫੋਲੋ ਕਰਦੀਆਂ ਰਹੀਆਂ। ਤੋ ਅਲਟੀਮੇਟਲੀ ਮੈਂ ਇਹਨੂੰ ਬੜੀ ਵੱਡੀ ਸਕਸੈਸ ਮੰਨਦਾ ਕਿ ਸਾਰੀ ਗੁੱਥੀ ਜਿਹੜੀ ਹੈ ਸੁਲਝਾਈ ਗਈ ਔਰ ਇਹਦੇ 'ਚ ਤਿੰਨੋਂ ਬੰਦੇ ਗ੍ਰਿਫਤਾਰ ਕੀਤੇ ਗਏ ਔਰ ਜਿਹੜਾ ਵੈਪਨ ਆਫ ਅਫੈਂਸ ਹੈ ਉਹ ਵੀ ਰਿਕਵਰ ਕੀਤਾ ਗਿਆ। ਤੇ ਜਿਹੜੀ ਭੋਲੂ ਦੀ ਗ੍ਰਿਫਤਾਰੀ ਹੈ ਉਹ 15 ਤਰੀਕ ਨੂੰ ਹੋਈ ਹੈ। ਇਹਨਾਂ ਦੋਨਾਂ ਦੀ 17 ਤਰੀਕ ਦੀ ਹੈਗੀ ਹੈ ਗ੍ਰਿਫਤਾਰੀ, ਅਲੱਗ-ਅਲੱਗ ਜਗ੍ਹਾ ਤੋਂ AMRITSAR ਦੇ ਵਿੱਚ। ਸੋ ਮੈਂ ਇਹਦੇ 'ਚ ਅਗਲੀ ਗੱਲ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਇੱਕ ਬੰਦਾ ਹੋਰ ਰਹਿੰਦਾ ਇਹਦੇ ਨਾਲ ਦਾ ਸਾਥੀ, ਜੋ ਇਹਨਾਂ ਦੇ ਆਈ ਹੈ ਇੰਟਰੋਗੇਸ਼ਨ ਦੇ ਵਿੱਚ, ਉਹ ਵੀ ਅਸੀਂ ਜਲਦੀ ਕਾਬੂ ਕਰਾਂਗੇ। ਇਸ ਤੋਂ ਇਲਾਵਾ ਜਿਹੜਾ ਇਹਦਾ ਪਿਛੋਕੜ ਹੈ, ਪ੍ਰਿੰਸ ਬਾਕਸਰ ਦੇ ਖਿਲਾਫ 3 ਮੁਕੱਦਮੇ ਨੇ, NDPS ਦਾ ਐਕਟ ਦਾ ਹੈਗਾ ਨਵਾਂ ਸ਼ਹਿਰ ਦੇ ਵਿੱਚ, ਜਿਹ 'ਚੋਂ ਪੀਓ ਹੈ, ਤੇ ਇੱਕ ਸਨੈਚਿੰਗ ਦਾ ਹੈਗਾ PAU Ludhiana ਥਾਣੇ ਦੇ ਵਿੱਚ। ਦਾਨਿਸ਼ ਦੇ ਖਿਲਾਫ 3 ਮੁਕੱਦਮੇ ਨੇ NDPS act ਦੇ ਔਰ ਇੱਕ ਡਕੈਤੀ ਦਾ ਵੀ ਹੈਗਾ ਗੇਟ ਹਕੀਮਾਂ ਦਾ 399 ਵਗੈਰਾ ਦਾ, 25 ਆਰਮਜ਼ ਐਕਟ ਵੀ ਲੱਗਿਆ ਨਾਲ। ਇੱਕ ਮੁਕੱਦਮੇ ਵਿੱਚ ਉਹ ਪੀਓ ਵੀ ਹੈ ਜਿਹੜਾ SBS ਨਗਰ ਦਾ ਹੈ, ਤੇ ਸਨੈਚਿੰਗ 'ਚ ਲੁਧਿਆਣੇ ਦੇ ਵਿੱਚ ਵੀ ਇੱਕ ਮੁਕੱਦਮੇ 'ਚ ਉਹ ਵਾਂਟਡ ਸੀਗਾ। ਤੇ ਜਿਹੜਾ ਦੀਪਕ ਭੋਲੂ, ਇਹਦੇ ਖਿਲਾਫ ਵੀ 3 ਅਸਲਾ ਐਕਟ ਦੇ ਮੁਕੱਦਮੇ ਪਹਿਲਾਂ ਦਰਜ ਨੇ। ਸੋ ਇਹ ਕ੍ਰਿਮੀਨਲ ਬੰਦੇ ਨੇ ਔਰ ਇਸ 'ਚ ਨਾਲ ਜਿਹੜੀ ਮੁੱਢਲੀ ਪੁੱਛਗਿੱਛ, ਕਿਉਂਕਿ ਹੁਣ ਬੜੀ ਤਾਜ਼ਾ ਇਹ ਗੱਲ ਹੈਗੀ ਹੈ, ਫਿਰ ਤੁਹਾਡੇ ਨਾਲ ਸ਼ੇਅਰ ਕਰਨੀ ਬੜੀ ਜ਼ਰੂਰੀ ਸੀਗੀ। ਇੱਕ ਮੁਕੱਦਮਾ ਕੈਂਟ ਥਾਣੇ ਦੇ ਵਿੱਚ ਵੀ ਦਰਜ ਹੋਇਆ ਸੀ, ਜਿੱਥੇ ਵੀ ਇਹਨਾਂ ਨੇ ਗੋਲੀ ਚਲਾਈ ਸੀਗੀ, 307 ਦਾ ਉਹ ਅਸਲਾ ਐਕਟ ਵੀ ਨਾਲ ਲੱਗਿਆ। ਉਹਦੇ 'ਚ ਵੀ ਇਹਨਾਂ ਦੀ ਸ਼ਮੂਲੀਅਤ ਜਿਹੜੀ ਹੈ ਇਹਨਾਂ ਨੇ ਕਬੂਲੀ ਹੈ। ਉਹਨੂੰ ਅਸੀਂ ਹੋਰ ਵੈਰੀਫਾਈ ਡੀਪਲੀ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਜਿਹਦੇ ਇਹਨਾਂ 'ਤੇ ਅਗਲੀ ਪੁੱਛਗਿੱਛ ਹੈ ਉਹ ਤੋਂ ਹੋਰ ਬਹੁਤ ਸਾਰੇ ਖੁਲਾਸੇ ਹੋਣ ਦੀ ਉਮੀਦ ਹੈ ਕਿ ਵੈਪਨ ਵਗੈਰਾ ਇਹਨਾਂ ਨੇ ਕਿੱਥੋਂ ਲੈ ਕੇ ਆਂਦੇ, ਕਿੱਦਾਂ ਇਹ ਕਿੱਥੇ ਕਿੱਥੇ ਲੁਕਦੇ ਰਹੇ ਔਰ ਕੀ ਇਹਨਾਂ ਦਾ ਮੋਡਸ ਆਪਰੈਂਡੀ ਪਹਿਲਾਂ ਰਿਹਾ, ਔਰ ਇੰਨੇ ਡਿਸਟ੍ਰਿਕਟਸ ਦੇ ਵਿੱਚ ਜਿਹੜੀ ਇਹਨਾਂ ਦੀ ਆਮਦੋ ਰਫਤ ਹੈ, ਚਾਹੇ ਉਹ SBS ਨਗਰ ਹੈ ਜਾਂ CP Ludhiana ਦਾ ਏਰੀਆ ਹੈ ਔਰ ਆਪਣੇ ਵੀ, ਇਹਦਾ ਮਤਲਬ ਕਾਫੀ ਇਹਨਾਂ ਦਾ ਏਰੀਆ ਆਫ ਆਪਰੇਸ਼ਨ ਲਾਰਜ ਹੈਗਾ। ਉਹ ਸਾਰੀਆਂ ਚੀਜ਼ਾਂ ਅਸੀਂ ਟਰੈਕ ਡਾਊਨ ਕਰਾਂਗੇ ਔਰ ਉਹਨੂੰ ਰਿਕਾਰਡ 'ਤੇ ਲੈ ਕੇ ਆਵਾਂਗੇ।
ਸਰ, ਕਿਸੇ ਗੈਂਗ ਦੇ ਨਾਲ ਸੰਬੰਧਿਤ ਹੈਗੇ?
ਅਜੇ ਗੈਂਗ ਦੀ ਗੱਲ ਕੋਈ ਕਲੀਅਰ ਨਹੀਂ ਹੋਈ। ਲੋਕਲ ਗੈਂਗ ਤਾਂ ਇਹ ਹੈਗਾ ਹੀ ਇਹਨਾਂ ਦਾ ਆਪਣਾ ਆਪਸ ਦੇ ਵਿੱਚ, ਬਟ ਇਹਨੂੰ ਅੱਗੇ ਫਰਦਰ ਇਨਵੈਸਟੀਗੇਸ਼ਨ ਦੀ ਲੋੜ ਹੈ, ਕਿਉਂਕਿ ਬਹੁਤ ਜ਼ਿਆਦਾ ਤਾਜ਼ਾ ਅਰੈਸਟ ਹੈਗੀ ਹੈ ਤੇ ਤੁਹਾਡੇ ਨਾਲ ਸ਼ੇਅਰ ਕੀਤੀ ਜਾਂਦੀ ਹੈ ਔਰ ਅੱਜ ਇਹਨਾਂ ਨੂੰ ਪ੍ਰੋਡਿਊਸ ਕਰਕੇ ਲੰਬਾ ਰਿਮਾਂਡ ਵੀ ਲਵਾਂਗੇ।
ਸਰ, ਜਿਨ੍ਹਾਂ ਨਾਲ ਪੀਏ ਦੇ ਨਾਲ ਹੈਗੇ ਉਹ ਐਮਪੀ ਦੇ ਪੀਏ ਨਾਲ, ਉਹਦੇ ਬਾਰੇ ਕੋਈ?
ਮੈਂ ਤੁਹਾਨੂੰ ਦੱਸਿਆ ਨਾ ਜੀ, ਉਹਨਾਂ ਨੂੰ ਉਹ ਡਾਊਟ ਸੀਗੀ ਗੱਲ, ਪਰ ਇਸ ਗੱਲ ਦੇ ਵਿੱਚ ਮੋਟਿਵ ਵੀ ਅਲੱਗ ਨਿਕਲਿਆ ਤੇ ਉਹ ਜਿਹੜੀ ਆਪਣੇ ਵਾਰਦਾਤ ਕਰਨ ਵਾਲੇ ਬੰਦੇ ਵੀ ਆਪਾਂ ਫੜ ਲਏ ਆ along with weapon of offence.
Sir, ਇਹ ਕੀ ਸੋਸ਼ਲ ਮੀਡੀਆ ਦਾ ਸਹਾਰਾ ਵੀ ਲੈ ਰਹੇ ਸੀ?
ਦੇਖੋ, ਸੋਸ਼ਲ ਮੀਡੀਆ ਦਾ ਤਾਂ ਅੱਜ ਕੱਲ੍ਹ ਸਾਰੇ ਹੀ ਯੰਗਸਟਰਸ ਹੀ ਲੈਂਦੇ ਔਰ ਕ੍ਰਿਮੀਨਲਸ ਕਾਫੀ ਟੈਕਨੋਲੋਜੀ ਦਾ ਫਾਇਦਾ ਲੈਂਦੇ ਆ, ਬਟ ਇਹ ਜਿੱਦਾਂ ਆਪਾਂ ਕਹਿੰਦੇ ਹਾਂ, ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਆ ਜੀ। ਤੇ ਸਾਡੀ ਜਿਹੜੀ ਟੀਮ ਹੈ, ਮੈਨੂੰ ਬੜਾ ਮਾਣ ਹੈ ਇਸ ਗੱਲ ਦਾ ਕਿ we have a very good team and ਉਹਨਾਂ ਨੇ ਬਹੁਤ ਦਿਨ ਰਾਤ ਮਿਹਨਤ ਕੀਤੀ ਹੈ ਇਸ ਗੱਲ ਦੇ ਉੱਤੇ।
ਸਰ, ਲਾਇਸੈਂਸ ਸੀ ਵੈਪਨ ਜਿਹੜਾ ਹੈ ਜਿਹਦੇ ਨਾਲ ਇਹਨਾਂ ਨੇ?
ਨਹੀਂ ਜੀ, ਇਲੀਗਲ ਹੈ।
ਸਰ, ਆਖਰਕਾਰ ਕਿਹਦੀ ਐਸੀ ਮਨਸ਼ਾ ਸੀ ਜਿਸ ਦਾ ਕਿ ਇੰਨਾ ਖੂਨੀ ਖੇਲ ਉਹਨੂੰ ਖੇਡਣਾ ਪਿਆ? ਕਿਆ ਯਸ਼ਪਾਲ ਦਾ ਵਾਕਈ ਕੋਈ ਅਫੇਅਰ ਸੀ ਜਾਂ ਕੁਝ?
ਨਹੀਂ, ਦੇਖੋ, ਇਹ ਗੱਲਾਂ ਨਾ ਭਾਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਪ੍ਰੀਲਿਮਿਨਰੀ ਤੌਰ ਤੇ ਮੋਟਿਵ ਸਾਨੂੰ ਇਹ ਪਤਾ ਲੱਗਿਆ। ਦੇਖੋ, ਐਡੀ ਵੱਡੀ ਗੱਲ ਹੋਈ ਹੈ after all and
Ki as a bad ਆਈ ਸੀ ਉਹਦੀ ਕਿ ਕਿਸ ਤਰ੍ਹਾਂ ਸੀ?
ਇਹ ਉਹੀ ਗੱਲ ਕਲੀਅਰ ਕਰਦੇ ਆ ਜੀ, ਉਹਨੂੰ ਸ਼ੇਅਰ ਕਰਾਂਗੇ ਆਪਾਂ। ਐਵੇਂ ਗੱਲ ਕਹਿ ਦਈਏ ਉਹਦੀ ਸ਼ੁਰੂ ਦੇ ਵਿੱਚ, ਬਟ ਡੈਫੀਨੇਟਲੀ ਦੇਖੋ, ਜੇ ਇੱਕ ਬੰਦੇ ਨੂੰ ਪੈਸੇ ਦੇ ਰਿਹਾ ਬੰਦਾ ਤੇ ਬੰਦੇ ਨੂੰ ਕੰਟਰੈਕਟ ਕਿਲਿੰਗ ਦੇ ਥਰੂ ਮਰਡਰ ਕਰਵਾ ਰਿਹਾ, that means ਕਿ ਕੋਈ ਇੰਨਾ ਜ਼ਿਆਦਾ ਗੁੱਸਾ ਜਾਂ ਰੰਜਿਸ਼ ਤਾਂ ਹੈ ਹੀ ਹੈ ਨਾ ਜੀ।
ਸੀਪੀ ਸਾਹਿਬ, ਭੋਲੂ ਨਾਲ ਗਿਆ ਸੀ ਜਾਂ ਉਹ ਉਸਨੇ ਸੁਪਾਰੀ ਦਿੱਤੀ ਉਹਦੇ ਵਿੱਚ?
ਉਹ ਗੱਲ ਅਜੇ ਕਲੀਅਰ ਕਰਨੀ ਹੈ ਵੈਸੇ, ਕਿਉਂਕਿ ਮੁੱਢਲੀ ਪੁੱਛਗਿੱਛ ਹੈ। ਰੋਲ ਭੋਲੂ ਦਾ ਵੀ ਉਹ ਬਰਾਬਰ ਦਾ ਹੀ ਹੈ, ਕਿਉਂਕਿ ਸਾਰੀ ਇਨਸਟੀਗੇਸ਼ਨ ਉਹਦੀ ਹੈ। ਉਹ ਸਾਰਾ ਜਿਹੜਾ ਇੱਕ ਬੰਦਾ ਤੁਹਾਨੂੰ ਮੈਂ ਦੱਸਿਆ ਇਹਦੇ 'ਚ ਰਹਿੰਦਾ ਵੀ ਹੈ, ਅਰੈਸਟ ਕਰਨਾ ਇਹਨਾਂ ਨੂੰ ਅੱਜ ਰਿਮਾਂਡ ਲੈ ਕੇ ਲੰਬਾ ਸਾਰੀ ਗੱਲ ਤੁਹਾਨੂੰ ਦੁਬਾਰਾ ਅਸੀਂ ਖੁਲਾਸਾ ਵੀ ਇਹਦੇ 'ਚ ਕਰਾਂਗੇ ਕਿ ਕੀ ਕੀ ਸੀਕੁਐਂਸ ਹੋਇਆ, ਕਿੱਥੋਂ ਚੱਲੇ, ਕਿਵੇਂ ਗਏ, ਮੋਟਰਸਾਈਕਲ ਕਿਹਦਾ ਸੀ, ਉਹ ਸਾਰੀਆਂ ਗੱਲਾਂ ਰਹਿੰਦੀਆਂ ਜੀ।
ਪਰ ਸਰ, ਉਹ ਬਾਈਕ 'ਤੇ ਦੋ ਬੰਦੇ ਨਜ਼ਰ ਆ ਰਹੇ ਸੀ ਨਾ ਉਸ ਵੇਲੇ ਜੋ ਸੀਸੀਟੀਵੀ।
ਭਾਜੀ, ਉਹੀ ਮੈਂ ਕਹਿ ਰਿਹਾ ਨਾ, ਜੇ ਆਪਾਂ ਸਾਰੀ ਗੱਲ ਐਵੇਂ ਮੈਂ ਕੱਚੀ ਗੱਲ ਕਹਿ ਦੇਵਾਂ ਇੱਥੇ, ਕੱਲ੍ਹ ਨੂੰ ਕੇਸ ਖਰਾਬ ਹੋ ਜਾਏ ਐਵੀਡੈਂਸ ਦੇ ਥਰੂ। ਆਪਾਂ ਉਹੀ ਗੱਲ ਕਰਨੀ ਚਾਹੀਦੀ ਹੈ ਜਿੰਨੀ ਸਾਡੇ ਕੋਲ ਆਈ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰਨੀ ਜ਼ਰੂਰੀ ਤਾਂ ਸੀਗੀ because ਬਾਅਦ 'ਚ ਫਿਰ ਸਾਰਿਆਂ ਨੂੰ ਵੀ ਹੋ ਜਾਂਦਾ ਕਿ ਆਹ ਮਤਲਬ ਅੱਧੀ ਪਚੱਧੀ ਦੀ ਹਾਫ ਹਾਫ ਬੇਕਡ ਜਿਹੜੀ ਇਨਫੋਰਮੇਸ਼ਨ, ਉਹਦੇ ਨਾਲ ਸਾਨੂੰ ਨੁਕਸਾਨ ਹੀ ਹੁੰਦਾ।
ਕਿੰਨੇ ਸਟੇਟਾਂ 'ਚ ਘੁੰਮਦੇ ਰਹੇ ਸਰ ਤਕਰੀਬਨ, ਜਿਸ ਤਰ੍ਹਾਂ ਤੁਸੀਂ ਦੱਸਿਆ?
ਤਿੰਨ ਤੁਹਾਨੂੰ ਦੱਸੀਆਂ ਹੀ ਆ ਜੀ, ਦਿੱਲੀ, ਰਾਜਸਥਾਨ ਐਂਡ ਉੱਤਰਾਖੰਡ।
ਸਰ, ਪਿੱਛੇ ਜੇ ਸ਼ਰਾਬ ਦੇ ਕਾਰੋਬਾਰੀ ਤੇ ਵੀ ਦਾਨਿਸ਼ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਥਾਣਾ ਗੇਟ ਕੀ ਮਤਾ, ਇਹ ਉਹੀ ਦਾਨਿਸ਼ ਹੈ ਕਿ ਕੋਈ ਹੋਰ?
ਦੇਖੋ, ਇਹਦੇ ਖਿਲਾਫ ਅਜੇ ਤਾਂ ਤੁਹਾਨੂੰ ਮੈਂ ਜਿਹੜੇ ਮੁਕੱਦਮੇ ਦੱਸੇ ਨੇ ਪੁਰਾਣੇ ਨੇ, ਹੁਣ ਪੁੱਛਗਿੱਛ 'ਚ ਆਏਗਾ। ਕਈ ਵਾਰੀ ਕੀ ਹੁੰਦਾ, ਕ੍ਰਿਮੀਨਲ ਦੀ ਆਦਤ ਹੁੰਦੀ ਹੈ ਆਪਣੀ ਗੱਲ ਲੁਕਾਉਣ ਦੀ। ਹਰੇਕ ਬੰਦਾ ਹੀ ਕੋਸ਼ਿਸ਼ ਕਰਦਾ ਕਿ ਮੈਂ ਘੱਟੋ ਘੱਟ ਗੱਲ ਦੱਸਾਂ, ਤੇ ਉਹ ਸਾਰਾ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ।
ਕੋਈ ਨਸ਼ੇ ਦੇ ਵੀ ਆਦੀ?
ਸਰ, ਬਾਈਕ ਰਿਕਵਰ ਹੋ ਗਈ ਹੈ ਜੀ?
ਉਹਦੇ ਤੇ ਵੀ ਕੰਮ ਕਰ ਰਹੇ ਜੀ। Weapon of offence more important C, bike ਦੇ ਉੱਤੇ ਵੀ ਚੱਲਦੇ ਆ ਜੀ ਹੁਣ।
ਠੀਕ ਹੈ।
Thank you ਜੀ।
ਸਰ, ਉਹ ਜੀ, ਪਲੀਜ਼।